ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਟਿਸਟਾ ਬ੍ਰੈਂਡ ਦੇ ਸੂਟ ਲੈ ਕੇ ਆਏ ਜੀ। ਬੜੇ ਪਿਆਰੇ ਕਾਟਨ ਦੇ ਵਿੱਚ ਸੂਟ ਹੋਣਗੇ, ਕੋਈ ਲਾਈਨਿੰਗ ਦੀ ਲੋੜ ਨਹੀਂ, ਵਿਦਆਊਟ ਲਾਈਨਿੰਗ ਸੂਟ ਬਣਨਗੇ ਤੇ ਪਿਓਰ ਕੋਟੇ ਦੇ ਦੁਪੱਟੇ ਦੇ ਨਾਲ। ਤਿੰਨ ਤਰ੍ਹਾਂ ਦੇ ਆਪਾਂ ਕਲੈਕਸ਼ਨ ਦਿਖਾਵਾਂਗੇ ਤੁਹਾਨੂੰ, ਪ੍ਰਾਈਸ ਵੀ ਤਿੰਨ ਤਰ੍ਹਾਂ ਦਾ ਸਾਰੀ ਵੀਡੀਓ ਦੇ ਵਿੱਚ, ਉਹ ਮੈਂ ਨਾਲ ਦੀ ਨਾਲ ਦੱਸੀ ਜਾਣੇ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖਿਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਤੇ ਇਸ ਨੰਬਰ ਤੇ ਹੀ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ। ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਹੈ ਜਿਹੜੀ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਕੋਰੀਅਰ ਚਾਰਜਿਸ ਜਿਹੜੇ ਆ ਉਹ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਕਨਫਰਮ ਕਰ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਉਦੋਂ ਹੀ ਆਪਣਾ ਪਹਿਲਾਂ ਹੀ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ ਜੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ। ਬੜੀ ਪਿਆਰੀ ਕਲੈਕਸ਼ਨ ਹੈ ਜੀ। ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਟਿਸਟਾ ਬ੍ਰਾਂਡ ਦਾ ਸੂਟ ਹੈ ਜੀ, ਬਹੁਤ ਫਾਈਨ ਕਾਟਨ ਦੇ ਵਿੱਚ, ਬਹੁਤ ਜ਼ਿਆਦਾ ਸੌਫਟ ਦੇ ਵਿੱਚ ਕਾਟਨ ਹੈ ਜੀ ਇਹ। ਕੋਈ ਲਾਈਨਿੰਗ ਦੀ ਲੋੜ ਨਹੀਂ, ਵਿਦਆਊਟ ਲਾਈਨਿੰਗ, ਸਾਰੇ ਸੂਟ ਵਿਦਆਊਟ ਲਾਈਨਿੰਗ ਹੋਣਗੇ। 2.5 ਮੀਟਰ ਦੀ ਸ਼ਰਟ ਦੀ ਕੱਟ ਰਹਿਣੀ ਹੈ, 2.5 ਮੀਟਰ ਦੀ ਬਾਟਮ ਦੀ ਤੇ 2.5 ਮੀਟਰ ਦਾ ਹੀ ਦੁਪੱਟਾ। ਪ੍ਰਿੰਟ ਦੇਖੋ ਕਿੰਨਾ ਪਿਆਰਾ ਪਰਪਲ ਕਲਰ ਦੇ ਵਿੱਚ। ਇਹ ਸ਼ਰਟ ਆ ਗਈ, ਨਾਲ ਪਰਪਲ ਕਲਰ ਦੇ ਵਿੱਚ ਹੀ ਹੈਗੀ ਹੈ ਬਾਟਮ, ਟਿਸਟਾ ਬ੍ਰਾਂਡ ਦੀ ਉਹ ਬਾਟਮ ਰਹਿਣੀ ਹੈ ਨਾਲ, ਤੇ ਪਿਓਰ ਕੋਟੇ ਦਾ ਦੁਪੱਟਾ, ਪਿਓਰ ਕੋਟੇ ਦਾ ਦੁਪੱਟਾ ਬੜਾ ਪਿਆਰਾ, ਪੂਰੇ 2.5 ਮੀਟਰ ਦਾ ਦੁਪੱਟਾ ਰਹਿਣਾ ਫੁੱਲ ਲੈਂਥ ਦਾ। ਟਿਸਟਾ ਬ੍ਰਾਂਡ ਦਾ ਸੂਟ ਹੈ ਜੀ, ਤੁਸੀਂ ਅੱਖਾਂ ਬੰਦ ਕਰਕੇ ਸੂਟ ਖਰੀਦ ਸਕਦੇ ਹੋ। ਇਹ ਦੇਖੋ ਕਿ ਬਹੁਤ ਪਿਆਰੇ ਲੁੱਕ ਦੇ ਵਿੱਚ ਸੂਟ ਹੈ, ਗਰਮੀਆਂ ਦੇ ਅਕੋਰਡਿੰਗ ਹੀ ਕਲਰ ਹੋਣਗੇ ਤੇ ਪ੍ਰਾਈਸ ਹੈਗਾ 2700, 2700 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਨੈਕਸਟ ਆ ਗਿਆ ਇਹਦੇ ਵਿੱਚ ਸੇਮ ਦੇ ਵਿੱਚ ਮਾਊਸ ਕਲਰ। ਖਾਸ ਕਰਕੇ ਬਾਹਰ ਵਾਲੇ ਕਸਟਮਰ ਲਈ ਬੈਸਟ ਸੂਟ ਹੁੰਦੇ ਜੀ, ਜਿਵੇਂ ਉਹਨਾਂ ਨੂੰ ਲੱਗਦਾ ਹੁੰਦਾ ਵੀ ਕਾਟਨ ਦੇ ਸੂਟ ਮਸ਼ੀਨ ਦੇ ਵਿੱਚ ਸ਼ਰਿੰਕ ਹੋ ਜਾਂਦੇ ਜਾਂ ਥੋੜਾ ਜਿਹਾ ਉਹਨਾਂ ਦੇ ਕਾਟਨ ਬਿਲਕੁਲ ਖਰਾਬ ਹੋ ਜਾਂਦੀ ਹੈ, ਪਰ ਤੁਸੀਂ ਟਿਸਟਾ ਬ੍ਰਾਂਡ ਦਾ ਸੂਟ ਲਓਗੇ, ਕਿਉਂਕਿ ਸਿਲਾਈ ਦੇ ਜੇ ਆਪਾਂ ਪੈਸੇ ਲਾਉਣੇ ਆ ਤਾਂ ਫੈਬਰਿਕ ਵੀ ਵਧੀਆ ਹੋਣਾ ਚਾਹੀਦਾ। ਇਹ ਦੇਖੋ, ਮਾਊਸ ਕਲਰ ਦੇ ਵਿੱਚ ਸੂਟ ਹੈ ਜੀ, ਪ੍ਰਿੰਟ ਦੇਖੋ ਕਿੰਨਾ ਪਿਆਰਾ ਇਹਦਾ।
ਦੇਖੋ, ਮਾਊਸ ਕਲਰ ਦੇ ਵਿੱਚ ਬਹੁਤ ਪਿਆਰਾ ਕਲਰ ਹੈ। ਬਿਲਕੁਲ ਵੀ ਨਾ ਤਾਂ ਸ਼ਰਿੰਕੇਜ ਹੈ ਸੂਟ ਦੇ ਵਿੱਚ, ਐਜ਼ it is ਹੀ ਰਹਿਣਾ ਜੀ। ਜਿੰਨਾ ਮਰਜ਼ੀ ਤੁਸੀਂ ਵਾਸ਼ ਕਰ ਲਓਗੇ, ਬਿਲਕੁਲ ਵੀ ਕਲਰ ਵੀ ਨਹੀਂ ਜਾਣਾ ਤੇ ਪ੍ਰਿੰਟ ਵੀ ਐਵੇਂ ਹੀ ਰਹਿਣਾ। ਤੇ ਨਾਲ ਮਾਊਸ ਕਲਰ ਦੇ ਵਿੱਚ ਹੀ ਬਾਟਮ ਤੇ ਪਿਓਰ ਕੋਟੇ ਦਾ ਦੁਪੱਟਾ। ਇਹ ਆ ਗਿਆ ਬਹੁਤ ਪਿਆਰਾ ਪਿਓਰ ਕੋਟੇ ਦਾ ਦੁਪੱਟਾ, ਬਹੁਤ ਸੌਫਟ ਦੇ ਵਿੱਚ। ਇਹ ਲੁੱਕ ਆ ਜਾਣੀ ਜੀ ਸੂਟ ਦੀ। 2700 ਪ੍ਰਾਈਸ ਹੈ। ਨੈਕਸਟ ਆ ਗਿਆ ਬੜਾ ਪਿਆਰਾ ਫਰੋਜ਼ੀ ਮੋਰਪੰਖੀ ਜਿਹਾ ਕਲਰ ਹੈ। ਫਰੋਜ਼ੀ ਮੋਰਪੰਖੀ ਕਲਰ, ਇਹ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣੀ ਪ੍ਰਿੰਟਿੰਗ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਗੇ, ਬਹੁਤ ਹੀ ਸੌਫਟ ਦੇ ਵਿੱਚ। ਇਹ ਹੈਗੀ ਹੈ ਮੈਚਿੰਗ ਬਾਟਮ ਨਾਲ ਸੈਲਫ ਦੇ ਵਿੱਚ ਤੇ ਨਾਲ ਪਿਓਰ ਕੋਟੇ ਦਾ ਦੁਪੱਟਾ ਰਹਿਣਾ, ਬਿਲਕੁਲ ਸੌਫਟ ਦੇ ਵਿੱਚ ਦੁਪੱਟਾ ਜੀ ਕੋਟੇ ਦਾ। ਇਹ ਲੁੱਕ ਆ ਜਾਣੀ, ਦੇਖੋ ਕਿੰਨਾ ਪਿਆਰਾ ਦੁਪੱਟਾ। ਜਿਵੇਂ ਮਰਜ਼ੀ ਸਿਰ ਤੇ ਲੈਣਾ ਤੁਸੀਂ ਦੁਪੱਟਾ, ਸਿਰ ਤੇ ਲੈ ਸਕਦੇ ਹੋ, ਕੋਈ ਫਿਸਲਣਾ ਨਹੀਂ, ਬਿਲਕੁਲ ਸੌਫਟ ਦੇ ਵਿੱਚ ਦੁਪੱਟਾ। 2700 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ ਗਾਜਰੀ ਕਲਰ ਦੇ ਵਿੱਚ ਹੈ ਜੀ ਸੂਟ ਇਹ। ਇਹ ਵੀ ਪ੍ਰਿੰਟ ਬਹੁਤ ਸੋਹਣਾ, ਗਾਜਰੀ ਕਲਰ ਦੇ ਵਿੱਚ ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ। ਫੈਬਰਿਕ ਦੀ ਫੁੱਲ ਗਰੰਟੀ ਹੈ ਜੀ। ਟਿਸਟਾ ਬ੍ਰਾਂਡ ਦਾ ਸੂਟ, 2.5 ਮੀਟਰ ਦੀ ਸ਼ਰਟ ਦੀ ਕੱਟ ਹੈ, 2.5 ਮੀਟਰ ਦੀ ਉਹ ਨਾਲ ਮੈਚਿੰਗ ਬਾਟਮ ਰਹਿਣੀ ਹੈ ਸਾਰੇ ਸੂਟਾਂ ਦੇ ਨਾਲ ਤੇ ਪੂਰਾ 2.5 ਮੀਟਰ ਦਾ ਹੀ ਪਿਓਰ ਕੋਟੇ ਦਾ ਦੁਪੱਟਾ। ਸੋਹਣਾ ਦੁਪੱਟਾ, ਇਹ ਲੁੱਕ ਆ ਗਿਆ ਸੂਟ ਦੀ 2700 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਫਰੋਜ਼ੀ ਕਲਰ, ਪਿਆਰਾ ਫਰੋਜ਼ੀ ਕਲਰ ਦੇ ਵਿੱਚ ਹੈ ਜੀ। ਜਿਹੜਾ ਪ੍ਰੋਪਰ ਇੱਕਦਮ ਵਾਲਾ ਫਰੋਜ਼ੀ ਹੁੰਦਾ, ਉਹ ਵਾਲਾ ਕਲਰ ਹੈ ਜੀ। ਫਰੋਜ਼ੀ ਕਲਰ ਬਹੁਤ ਸੋਹਣਾ ਜਿਹਾ ਫਰੋਜ਼ੀ ਹੈ। ਸੈਲਫ ਦੇ ਵਿੱਚ ਬਾਟਮ ਕੋਟੇ ਦਾ ਦੁਪੱਟਾ ਦੇਖੋ ਕਿੰਨਾ ਸੋਹਣਾ ਦੁਪੱਟਾ, ਕਲਰ ਬੜਾ ਪਿਆਰਾ ਇਹ ਵਾਲੇ ਸੂਟ ਦਾ। 2700 ਪ੍ਰਾਈਸ ਦੇ ਨਾਲ, 2700 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਨੈਕਸਟ ਆ ਗਿਆ, ਬੜਾ ਸੋਹਣਾ ਗ੍ਰੀਨ ਜਿਹੇ ਕਲਰ ਦੇ ਵਿੱਚ ਹੈ। ਦੇਖੋ, ਥੋੜਾ ਡਾਰਕ ਜਿਹਾ ਫਰੋਜ਼ੀ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ। ਇਹਦਾ ਵੀ ਪ੍ਰਿੰਟ ਸੂਟ ਦਾ ਮੈਨੂੰ ਬਹੁਤ ਪਿਆਰਾ ਲੱਗਦਾ, ਅਲੱਗ ਜਿਹੀ ਲੁੱਕ ਦੇ ਵਿੱਚ ਸੂਟ ਹੈ। ਕੋਈ ਲਾਈਨਿੰਗ ਨਹੀਂ ਲੱਗਣੀ, ਬਿਲਕੁਲ ਕੱਪੜਾ ਨਹੀਂ ਖਰਾਬ ਹੋਣਾ। ਪ੍ਰਿੰਟ ਦੇਖੋ ਸੂਟ ਦਾ ਕਿੰਨਾ ਪਿਆਰਾ ਹੈ, ਮੈਚਿੰਗ ਬਾਟਮ ਨਾਲ। ਤੇ ਪਿਓਰ ਕੋਟੇ ਦਾ ਦੁਪੱਟਾ ਨਾਲ। ਦੁਪੱਟਾ ਕਿੰਨਾ ਪਿਆਰਾ, ਬਿਲਕੁਲ ਸੌਫਟ ਦੇ ਵਿੱਚ ਦੁਪੱਟੇ ਹੈ, ਫੁੱਲ ਲੈਂਥ ਦੇ ਵਿੱਚ। ਇਹ ਲੁੱਕ ਆ ਜਾਣੀ 2700 ਪ੍ਰਾਈਸ ਦੇ ਨਾਲ। ਇਹ ਸੂਟ ਮੈਂ ਤੁਹਾਨੂੰ ਦਿਖਾਏ ਆ, 2700 ਪ੍ਰਾਈਸ ਹੈ ਜੀ ਇਹਨਾਂ ਦਾ, 2700। ਨੈਕਸਟ ਆ ਗਿਆ ਜੀ, ਬੜਾ ਪਿਆਰਾ ਪਿੰਕ ਕਲਰ ਦੇ ਵਿੱਚ ਹੈ। ਇਹ ਜਿਵੇਂ ਤੁਹਾਨੂੰ ਬਿਲਕੁਲ ਪਲੇਨ ਕਾਟਨ ਦਿਖਾਈ ਸੀ, ਇਹਦੇ ਵਿੱਚ ਹਲਕਾ ਹਲਕਾ ਜਿਹਾ ਥ੍ਰੈਡ ਦੇ ਨਾਲ ਵਰਕ ਹੈ ਜੀ। ਵਰਕ ਵੀ ਨਹੀਂ ਕਹਿ ਸਕਦੇ, ਪ੍ਰਿੰਟਿੰਗ ਬੜੀ ਪਿਆਰੀ ਜਿਹੀ ਪ੍ਰਿੰਟਿੰਗ ਹੈ, ਬਹੁਤ ਪਿਆਰਾ। ਪਰ ਸੂਟ ਨੂੰ ਲਾਈਨਿੰਗ ਨਹੀਂ ਲੱਗਣੀ ਹੈਗੀ, ਸੂਟ ਵਿਦਆਊਟ ਲਾਈਨਿੰਗ ਹੀ ਬਣਨਾ ਹੈ ਜੀ। ਸੂਟ ਵਿਦਆਊਟ ਲਾਈਨਿੰਗ ਬਣਨਾ। ਪ੍ਰਿੰਟ ਦੇਖੋ ਸੂਟ ਦਾ ਕਿੰਨਾ ਜ਼ਬਰਦਸਤ ਹੈ, ਬਹੁਤ ਪਿਆਰੀ ਪ੍ਰਿੰਟਿੰਗ ਹੈ ਜੀ ਸੂਟ ਦੀ। ਬਹੁਤ ਸੋਹਣਾ ਸੈਲਫ ਦੇ ਵਿੱਚ ਅਲੱਗ ਜਿਹੀ ਪ੍ਰਿੰਟਿੰਗ ਹੈ। ਇਹ ਦੇਖੋ, ਵਰਕ ਨਹੀਂ ਹੈਗਾ ਇਹ, ਮੇਰੇ ਤੋਂ ਪਹਿਲਾਂ ਵਰਕ ਕਹਿ ਹੋ ਗਿਆ, ਇਹ ਪ੍ਰਿੰਟ ਹੀ ਹੈ ਜੀ ਵਿੱਚ। ਬੇਬੀ ਪਿੰਕ ਕਲਰ ਦੇ ਵਿੱਚ ਸੂਟ ਹੈ, ਫਲਾਵਰ ਪ੍ਰਿੰਟਿੰਗ ਦੇ ਵਿੱਚ, ਬੇਸ ਕਲਰ ਦੇ ਵਿੱਚ ਹੀ ਬਾਟਮ ਨਾਲ ਪਲੇਨ ਤੇ ਪਿਓਰ ਕੋਟੇ ਦਾ ਹੀ ਦੁਪੱਟਾ, ਬਿਲਕੁਲ ਸੌਫਟ ਦੇ ਵਿੱਚ। ਕਿੰਨਾ ਪਿਆਰਾ ਸੂਟ ਹੈ। ਇਹਦਾ ਹੈਗਾ ਪ੍ਰਾਈਸ 2800, 2800 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਆ ਗਿਆ ਇਹਦੇ ਵਿੱਚ ਥੋੜਾ ਡਾਰਕ ਕਲਰ ਦੇ ਵਿੱਚ ਹੈ ਜੀ। ਦੇਖੋ ਕਿੰਨਾ ਪਿਆਰਾ ਪੀਚ ਜਿਹੀ ਟੋਨ ਚ ਡਾਰਕ। ਪਹਿਲਾਂ ਬੇਬੀ ਪਿੰਕ ਸੀਗਾ ਜਿਹੜਾ ਪਹਿਲਾਂ ਦਿਖਾਇਆ ਮੈਂ ਤੁਹਾਨੂੰ, ਇਹ ਥੋੜਾ ਡਾਰਕ ਕਲਰ ਦੇ ਵਿੱਚ ਹੈ। ਬੜਾ ਸੋਹਣਾ ਸੈਲਫ ਦੇ ਵਿੱਚ ਹੈ ਜੀ ਕਾਟਨ, ਸੈਲਫ ਚ ਕਾਟਨ ਹੈ ਜੀ, ਬਹੁਤ ਸੋਹਣੀ। ਮੈਚਿੰਗ ਬਾਟਮ ਤੇ ਨਾਲ ਪਿਓਰ ਕੋਟੇ ਦਾ ਦੁਪੱਟਾ।
2800 ਪ੍ਰਾਈਸ ਦੇ ਨਾਲ, 2800 ਪ੍ਰਾਈਸ ਹੈ ਜੀ ਇਹਦਾ। ਨੈਕਸਟ ਆ ਗਿਆ ਗ੍ਰੇ ਬੇਸ ਦੇ ਵਿੱਚ ਹੈ ਜੀ, ਪਰਪਲ ਫਲਾਵਰਸ ਦੇ ਨਾਲ। ਸੂਟ ਦਾ ਬੇਸ ਹੈ ਜਿਹੜਾ ਗ੍ਰੇ ਕਲਰ ਦੇ ਵਿੱਚ ਹੈ। ਸੈਲਫ ਦੇ ਵਿੱਚ ਪਿਓਰ ਕਾਟਨ ਦੇ ਵਿੱਚ ਟਿਸਟਾ ਬ੍ਰਾਂਡ ਦਾ ਸੂਟ, ਮੈਚਿੰਗ ਬਾਟਮ, ਪਿਓਰ ਕੋਟੇ ਦਾ ਦੁਪੱਟਾ। ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਸੂਟ ਹੈ ਇਹ ਵੀ। 2800 ਪ੍ਰਾਈਸ ਦੇ ਨਾਲ, 2800 ਪ੍ਰਾਈਸ ਹੈ ਜੀ ਇਹਦਾ ਸੂਟ ਦਾ। 2800 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ, ਕਿੰਨੀ ਪਿਆਰੀ ਪ੍ਰਿੰਟਿੰਗ ਹੈ ਇਹਦੀ। ਨੈਕਸਟ ਆ ਗਿਆ ਸੂਟ, ਬੜਾ ਪਿਆਰਾ ਹੰਬੀ ਵਾਲਾ ਪ੍ਰਿੰਟ, ਸਦਾਬਹਾਰ, ਸੈਲਫ ਦੇ ਵਿੱਚ ਫੈਬਰਿਕ ਹੈ। ਟਿਸਟਾ ਬ੍ਰਾਂਡ ਦੇ ਸੂਟ ਹੈ ਜੀ, ਬਹੁਤ ਸੋਹਣੇ, ਮੈਚਿੰਗ ਬਾਟਮ ਦੇ ਨਾਲ, ਪਿਓਰ ਕੋਟੇ ਦਾ ਦੁਪੱਟਾ। ਦੁਪੱਟਾ ਕਿੰਨਾ ਪਿਆਰਾ, ਪੂਰੇ 2.5-2.5 ਮੀਟਰ ਦੇ ਦੁਪੱਟੇ ਹੋਣਗੇ। ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ, 2800 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਫਰੋਜ਼ੀ ਕਲਰ, ਇਹਦੇ ਵਿੱਚ ਸੇਮ ਦੇ ਵਿੱਚ ਫਰੋਜ਼ੀ ਕਲਰ ਹੈ। ਕਿੰਨਾ ਪਿਆਰਾ ਪ੍ਰਿੰਟ ਹੈ ਫਰੋਜ਼ੀ ਕਲਰ ਦੇ ਵਿੱਚ, ਸੈਲਫ ਦੇ ਵਿੱਚ, ਮੈਚਿੰਗ ਬਾਟਮ, ਨਾਲ ਪਿਓਰ ਕੋਟੇ ਦਾ ਦੁਪੱਟਾ। ਬਹੁਤ ਸੋਹਣਾ ਦੁਪੱਟਾ, ਬੜਾ ਸੋਹਣਾ ਗ੍ਰੀਨ ਫਰੋਜ਼ੀ ਜਿਹਾ ਕਲਰ ਹੈ। ਇਹ ਲੁੱਕ ਆ ਗਈ ਜੀ ਸੂਟ ਦੀ, 2800 ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਤੇ ਨੈਕਸਟ ਦਿਖਾਉਂਦੇ ਆ ਤੁਹਾਨੂੰ ਨਵੀਂ ਜਿਹੀ ਡਿਜ਼ਾਈਨਿੰਗ, ਬੜੀ ਪਿਆਰੀ ਲਾਈਨਿੰਗ ਦੇ ਵਿੱਚ ਫੈਬਰਿਕ ਹੈ ਜੀ, ਇਹ ਉਸ ਤੋਂ ਵੀ ਜ਼ਿਆਦਾ ਸੁਪੀਰੀਅਰ ਹੈ। ਬੇਫਿਕਰ ਹੋ ਕੇ ਕੋਈ ਵੀ ਫੈਬਰਿਕ ਟਿਸਟਾ ਬ੍ਰਾਂਡ ਦਾ ਤੁਸੀਂ ਲੈ ਸਕਦੇ ਹੋ, ਕਿਉਂਕਿ ਨਾ ਤਾਂ ਇਹਨੇ ਖਰਾਬ ਹੋਣਾ ਜੀ, ਨਾ ਕੋਈ ਸ਼ਰਿੰਕੇਜ ਹੈ ਸੂਟ ਦੀ, ਨਾ ਕੋਈ ਕਲਰ ਉਤਰਨਾ। ਗ੍ਰੇ ਕਲਰ ਦੇ ਵਿੱਚ ਹੈ, ਦੇਖੋ ਕਿੰਨਾ ਪਿਆਰਾ ਸੂਟ ਹੈ। ਗ੍ਰੇ ਕਲਰ ਦੇ ਵਿੱਚ ਪ੍ਰਿੰਟਿੰਗ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ, ਮੈਚਿੰਗ ਬਾਟਮ ਨਾਲ ਤੇ ਪਿਓਰ ਕੋਟੇ ਦਾ ਹੀ ਦੁਪੱਟਾ।
ਕਿ ਟਿਸਟਾ 'ਚ ਵੀ ਬੜੀ ਪਿਆਰੀ ਪਿਆਰੀ ਫੈਬਰਿਕ ਆਨੇ ਜੀ ਹਰ ਇੱਕ ਤਰ੍ਹਾਂ ਦੇ। ਇਹ ਆ ਗਿਆ ਦੁਪੱਟਾ ਇਸ ਦਾ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਸੇਮ ਪ੍ਰਿੰਟ ਦੇ ਵਿੱਚ ਇੱਕ ਕਲਰ ਹੋਰ ਹੈ ਆਪਣੇ ਕੋਲ, ਬੜਾ ਸੋਹਣਾ ਅੰਗੂਰੀ ਜਿਹਾ ਰੰਗ, ਗ੍ਰੀਨ ਟੋਨ ਤੇ ਅੰਗੂਰੀ ਕਲਰ ਹੈ। ਟਿਸਟਾ ਬ੍ਰਾਂਡ ਦਾ ਹੀ ਸੂਟ ਹੈ ਜੀ, ਬਹੁਤ ਪਿਆਰਾ ਹੈ। ਲਾਈਨਿੰਗ ਦੇ ਵਿੱਚ ਫੈਬਰਿਕ ਹੈ ਜੀ, ਕੁਝ ਡਿਫਰੈਂਟ ਜਿਹਾ। ਕੋਈ ਲਾਈਨਿੰਗ ਨਹੀਂ ਲੱਗਣੀ ਸੂਟ ਨੂੰ, ਵਿਦਆਊਟ ਲਾਈਨਿੰਗ ਸੂਟ ਬਣਨਾ। ਇਹ ਕੱਪੜੇ ਦੇ ਵਿੱਚ ਹੈ, ਬੜੀ ਸੋਹਣਾ ਟਿਸਟਾ ਬ੍ਰਾਂਡ ਦਾ ਸੂਟ ਹੈ ਜੀ, ਬਹੁਤ ਸੋਹਣਾ ਅੰਗੂਰੀ ਗ੍ਰੀਨ ਕਲਰ ਦੇ ਵਿੱਚ, ਪਿਓਰ ਕੋਟੇ ਦਾ ਇਸ ਦਾ ਦੁਪੱਟਾ। ਇਹ ਆ ਇਸ ਦਾ 2.5 ਮੀਟਰ ਦਾ ਦੁਪੱਟਾ, ਦੇਖੋ ਕਿੰਨਾ ਪਿਆਰਾ। ਇਹ ਲੁੱਕ ਆ ਜਾਣੀ ਦੁਪੱਟੇ ਦੀ। ਬਹੁਤ ਪਿਆਰਾ ਸੂਟ ਹੈ। 20 ਇਹਦਾ ਪ੍ਰਾਈਸ ਹੈਗਾ 3000। ਇਹ ਦੋ ਸੂਟ ਮੈਂ ਤੁਹਾਨੂੰ ਲਾਈਨਿੰਗ ਦੇ ਵਿੱਚ, ਫੈਬਰਿਕ ਦੇ ਵਿੱਚ ਦਿਖਾਏ ਆ, ਕਾਟਨ ਦੇ ਵਿੱਚ ਟਿਸਟਾ ਬ੍ਰਾਂਡ ਦੇ 3000 ਪ੍ਰਾਈਸ ਦੇ ਨਾਲ। ਸਾਰੀ ਵੀਡੀਓ ਦੇ ਵਿੱਚ ਅੱਜ ਤੁਹਾਨੂੰ ਟਿਸਟਾ ਬ੍ਰਾਂਡ ਦੇ ਸੂਟ ਦਿਖਾਏ ਆ ਜੀ। ਆਪਾਂ ਪਹਿਲਾਂ ਦਿਖਾਏ ਸੀ 2700, ਫਿਰ 2800 ਦੀ ਰੇਂਜ 'ਚ ਦਿਖਾਏ ਆ। ਇਹ ਦੋ ਸੂਟ ਹੈਗੇ ਆ 3000 ਪ੍ਰਾਈਸ ਦੇ ਨਾਲ, 3000 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਨਾ ਨਾ ਭੁੱਲਿਓ, ਕਿਉਂਕਿ ਸੈਟਰਡੇ ਦੀ ਵੀਡੀਓ ਦੇ ਵਿੱਚੋਂ ਆਪਾਂ ਲੱਕੀ ਵਿਨਰ ਕੱਢਦੇ ਹਾਂ ਜੀ ਕਮੈਂਟ ਦੇ ਵਿੱਚੋਂ ਹੀ, ਤੇ ਸੋਹਣਾ ਜਿਹਾ ਸੂਟ ਉਹਨਾਂ ਨੂੰ ਗਿਫਟ ਕਰਦੇ ਹਾਂ। ਇਸੇ ਕਰਕੇ ਤੁਸੀਂ ਨਾਲ ਜੁੜੇ ਰਹੋ, ਕਮੈਂਟ ਕਰਦੇ ਰਹੋ, ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ thank you, thank you very much.